ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਨਮਸਕਾਰ। ਮੈਂ ਆਪਣੇ ਵੱਲੋਂ ਤੇ ਸਾਡੇ ਮਿਊਨਿਸਪਲ ਕੌਂਸਲ ਸਾਥੀਆਂ ਵੱਲੋਂ ਅਸੀਂ ਜਿਹੜੀ ਨਗਰ ਨਿਗਮ, ਜਿਹੜੀ ਕਿ ਪਿਛਲੇ ਢਾਈ ਸਾਲ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈਗੀ ਹੈ, ਉਹਨਾਂ ਦਾ ਨਗਰ ਨਿਗਮ ਵੱਲੋਂ ਜਿਹੜੀ ਢਾਈ ਸਾਲ ਤੋਂ ਸੁੱਤੀ ਪਈ ਨੇ ਜਿਹੜੀ, ਉਹਨਾਂ ਨੂੰ ਜਗਾਉਣ ਵਾਸਤੇ ਤੁਹਾਡੀਆਂ ਆ- ਆਮ ਲੋਕਾਂ ਦੀਆਂ, ਪਟਿਆਲੇ ਦੇ ਲੋਕਾਂ ਦੀਆਂ ਮੁੱਢਲੀ ਸਹੂਲਤਾਂ ਜਿਹੜੀਆਂ, ਜਿਵੇਂ ਕਿ ਸਾਰਾ ਤੁਹਾਨੂੰ ਪਤਾ ਪੂਰਾ ਪਟਿਆਲਾ ਹਨੇਰੇ 'ਚ ਆ, ਸਟਰੀਟ ਲਾਈਟਾਂ ਪੂਰੀਆਂ ਬੰਦ ਪਈਆਂ ਨੇ ਪਿਛਲੇ ਛੇ ਮਹੀਨਿਆਂ ਤੋਂ, ਗੰਦਾ ਪਾਣੀ ਆ ਰਿਹਾ ਸਾਰੇ ਪਾਸੇ, ਅ, ਸੀਵਰੇਜ ਬਲੌਕ ਪਏ ਨੇ, ਰੋਡ ਗਲੀਆਂ ਚੋਕ ਪਈਆਂ ਨੇ, ਡਾਇਰੀਆ ਵਰਗੀਆਂ ਭੈੜੀਆਂ ਬਿਮਾਰੀਆਂ ਚੱਲ ਰਹੀਆਂ ਨੇ। ਤੁਸੀਂ ਦੇਖ ਹੀ ਰਹੇ ਹੋ, ਅ, ਪਿਛਲੇ ਦਿਨੀ ਦੋ ਬੰਦਿਆਂ ਦੀਆਂ ਅਸੀਂ ਡਾਇਰੀਆ ਕਰਕੇ ਮੌਤਾਂ ਵੀ ਹੋਈਆਂ ਨੇ। ਅਸੀਂ ਇਹਨਾਂ ਸਾਰੀਆਂ ਮੁੱਢਲੀ ਸਹੂਲਤਾਂ ਜਿਹੜੀਆਂ ਲੋਕਾਂ ਨੂੰ ਨਗਰ ਨਿਗਮ ਨੂੰ ਦੇਣੀਆਂ ਚਾਹੀਦੀਆਂ ਨੇ, ਜੋ ਉਹਨਾਂ ਨੂੰ ਨਹੀਂ ਮਿਲ ਰਹੀਆਂ, ਅਸੀਂ ਸਾਰੇ ਇਕੱਠੇ ਹੋ ਕੇ ਅਸੀਂ ਪਰਸੋਂ ਸ਼ੁੱਕਰਵਾਰ ਵਾਲੇ ਦਿਨ ਸਵੇਰੇ ਦਸ ਵਜੇ ਨਗਰ ਨਿਗਮ ਦਾ ਘਿਰਾਓ ਕਰਾਂਗੇ। ਮੈਂ ਤੇ ਸਾਰਿਆਂ ਨੂੰ, ਜਿਹੜੇ ਕਿ ਪਟਿਆਲੇ ਨੂੰ ਚਾਹਣ ਵਾਲੇ ਲੋਕ, ਪਟਿਆਲੇ ਨੂੰ ਪਿਆਰ ਕਰਨ ਵਾਲੇ ਲੋਕ, ਜਿਹੜੇ ਕਿ ਅ, ਪਟਿਆਲੇ ਨੂੰ ਤਰੱਕੀ ਚਾਹੁੰਦੇ ਨੇ ਜਿਹੜੇ ਲੋਕ, ਮੈਂ ਸਾਰੇ ਨੌਜਵਾਨਾਂ ਨੂੰ, ਸਾਰੀਆਂ ਮਾਤਾਵਾਂ ਨੂੰ, ਸਾਰੇ ਬਜ਼ੁਰਗਾਂ ਨੂੰ ਤੇ ਸਾਰੇ ਭਰਾਵਾਂ ਨੂੰ ਅਪੀਲ ਕਰਦਾ ਕਿ ਹੋਰ ਜਿੰਨੀਆਂ ਵੀ ਇੱਥੇ ਪਟਿਆਲਾ ਵੈਲਫੇਅਰ ਐਸੋਸੀਏਸ਼ਨਾਂ ਜਾਂ ਹੋਰ ਬਣੀਆਂ ਹੋਈਆਂ ਨੇ ਜਿੰਨੀਆਂ ਵੀ ਐਸੋਸੀਏਸ਼ਨਾਂ, ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਆਓ ਇਕੱਠੇ ਹੋ ਕੇ ਆਪਾਂ ਪਟਿਆਲੇ ਨੂੰ ਬਚਾਉਣ ਵਾਸਤੇ ਤੇ ਪ- ਜਿਹੜੀਆਂ ਮੁੱਢਲੀ ਸਹੂਲਤਾਂ ਦਿਵਾਉਣ ਵਾਸਤੇ ਨਗਰ ਨਿਗਮ ਦਾ ਘਿਰਾਓ ਕਰੀਏ ਤੇ ਜਿਹੜੀ ਗੂੰਗੀ ਬੋਲੀ ਸਰਕਾਰ ਜਿਹੜੀ ਏ, ਜਿਹੜੀ ਨਗਰ ਨਿਗਮ ਸੁੱਤੀ ਪਈ ਹੈ, ਇਹਨੂੰ ਇਹਨਾਂ ਨੂੰ ਜਗਾਉਣ ਦਾ ਕੰਮ ਕਰੀਏ ਆਪਾਂ। ਮੈਂ ਸਾਰਿਆਂ ਨੂੰ ਅਪੀਲ ਕਰਦਾ ਸਾਰੇ ਉੱਥੇ ਪਹੁੰਚੀਏ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੋਏਗਾ। ਇੱਕ ਵਾਰੀ ਫੇਰ ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਕਹਿਣਾ ਕਿ ਪਰਸੋਂ ਸਵੇਰੇ ਦਸ ਵਜੇ ਨਗਰ ਨਿਗਮ ਦੇ ਅ, ਦਫ਼ਤਰ ਅੱਗੇ ਆਪਾਂ ਪਹੁੰਚੀਏ ਸਾਰੇ।
प्रॉपर्टी बेचने और खरीदने के लिए संपर्क करें फेयर डील प्रॉपर्टीज।